ਇਹ ਗੱਲ ਜਿਸ ਵਰਤਾਇਆ ਇਹਦਾ ਬੜਾ ਜਵਾਬ ਕੀਤਾ ਆਪਣੇ ਪੁੱਤ ਨੂੰ ਬਟਾਲਾ ਨਜ਼ਦੀਕੀ ਪਿੰਡ ਸੁਜਾਨੀਆਂ ਦੇ ਰਹਿਣ ਵਾਲੇ ਮਾਪਿਆਂ ਦੇ ਇਕਲੋਤੇ 25 ਸਾਲਾਂ ਪੁੱਤਰ ਡਾਕਟਰ ਅਮੋਲਦੀਪ ਸਿੰਘ ਦੀ ਐਕਸੀਡੈਂਟ ਵਿੱਚ ਹੋਈ ਮੌਤ ਬਠਿੰਡੇ ਹੋਇਆ ਸੀ ਐਕਸੀਡੈਂਟ ਕਾਰ ਵਿੱਚ ਸਨ 4 ਲੋਕ ਸਵਾਰ ਮ੍ਰਿਤਕ ਡਾਕਟਰ ਅਮੋਲਦੀਪ ਸਿੰਘ ਏ ਡੀ ਜ਼ੀ ਪੀ ਪੁਲਿਸ ਗੁਰਵਿੰਦਰ ਸਿੰਘ ਜੀ ਦਾ ਭਾਂਜਾ ਸੀ ਪਿੰਡ ਵਿੱਚ ਗਮਗੀਨ ਮਾਹੌਲ ਪਰਿਵਾਰ ਦਾ ਰੋ ਰੋ ਬੁਰਾ ਹਾਲ ਮਾਪਿਆਂ ਦੇ ਇਕਲੋਤੇ 25 ਸਾਲਾਂ ਡਾਕਟਰ ਪੁੱਤਰ ਦੀ ਐਕਸੀਡੈਂਟ ਵਿੱਚ ਹੋਈ ਮੌਤ ਪਰਿਵਾਰ ਸਮੇਤ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਜੀ ਤੁਸੀਂ ਸਾਰੇ মিডিਆ ਦੇ ਵੀਰ ਛੋਟੇ ਵੀਰ ਭਰਾ ਆਏ ਹੋ ਦੁੱਖ ਚ ਸ਼ਰੀਕ ਹੋਏ ਹੋ ਤੁਹਾਡਾ ਵੀ ਧੰਨਵਾਦ ਦੇਖੋ ਮੈਂ ਮੌਕਾ ਜਾ ਕੇ ਦੇਖਿਆ ਮੈਂ ਮੋਰਚਰੀ ਚ ਗਿਆ ਦੋਨੇ ਡਾਕਟਰ ਜਿਨ੍ਹਾਂ ਚੋਂ ਮੇਰਾ ਭਾਣ ਜਾਇਆ ਜਿਹੜਾ ਕਿ ਆਪਣੀ ਮੈਡੀਕਲ ਦੀ ਪੜ੍ਹਾਈ ਕੰਪਲੀਟ ਕਰਕੇ ਵਾਪਸ ਆਉਣ ਵਾਲਾ ਸੀ ਦੋਨਾਂ ਦੀ ਮੌਕੇ ਤੇ ਡੈਥ ਹੋਈ ਕਾਰ ਹੌਂਡਾ ਸਿਟੀ ਇਹ ਮੇਰੇ ਭਾਣਜੇ ਦੀ ਸੀਗੀ ਲੇਕਿਨ ਇਹ ਪਿੱਛੇ ਬੈਠਾ ਸੀ ਰਾਈਟ ਸਾਈਡ ਤੇ ਦੂਸਰਾ ਲੜਕਾ ਜੀ ਦੀ ਡੈਥ ਹੋਈ ਆ ਉਹ ਵੀ ਪਿੱਛੇ ਬੈਠਾ ਸੀ ਇਹਨਾਂ ਦੇ ਦੋ ਜੂਨੀਅਰ ਕਲੀਗ ਕਾਰ ਨੂੰ ਚਲਾ ਰਹੇ ਸੀ ਇੱਕ ਜਿਹੜਾ ਇੱਕ ਸਾਹਮਣੇ ਬੈਠਾ ਸੀ ਇੱਕ ਚਲਾ ਰਿਹਾ ਸੀ ਬਾਕੀ ਤੇ ਤਫਤੀਸ਼ ਦੇਖ ਲੈਣਗੇ ਕੀ ਹੋਇਆ ਮੈਂ ਜਿਆਦਾ ਬਿਆਨ ਨਹੀਂ ਕਰਨਾ ਚਾਹੂੰਗਾ ਫॉर द ਟਾਈਮਿੰਗ ਮੈਂ ਆਪ ਜੀਡੀਜੀ ਲਾਅ ਐਂਡ ਆਰਡਰ ਹੈ ਮੇਰੇ ਕਮੈਂਟ ਕਿਸੇ ਤੇ ਕੋਈ ਅਸਰ ਨਾ ਕਰ ਪਰ ਮੈਂ ਜੋ ਦੇਖਿਆ ਬਹੁਤ ਦੁਖ ਸੀ ਮੈਂ ਜਿਹੜੇ ਦੂਸਰਾ ਲੜਕਾ ਲੁਧਿਆਣੇ ਤੋਂ ਦੀ ਜਿਨ੍ਹਾਂ ਦੀ ਡੈਥ ਹੋਈ ਹੈ ਉਹਦੇ ਫਾਦਰ ਸਾਹਿਬ ਨੂੰ ਵੀ ਮਿਲਿਆ ਬਹੁਤ ਹੀ ਮੰਦਭਾਗੀ ਘਟਨਾ ਹੈ ਕੋਈ ਸ਼ਬਦ ਅਲਫਾਜ਼ ਨਹੀਂ ਹੈਗੇ ਜਿਨ੍ਹਾਂ ਨਾਲ ਇਸ ਗੱਲ ਨੂੰ ਦੱਸਿਆ ਜਾ ਸਕਦਾ ਹੈ ਕਿਹਾ ਜਾ ਸਕਦਾ ਵਿਆਖਿਆ ਕੀਤੀ ਜਾ ਸਕਦੀ ਹੈ ਕਿ ਕੀ ਹੋਇਆ ਪਰ ਇਹ ਪੱਕੀ ਗੱਲ ਹੈ ਕਿ ਸਵਾ 11 ਵਜੇ ਦਾ ਟਾਈਮ ਸੀ ਚਾਰੋਂ ਜਾਨੇ ਗੱਡੀ ਦੇ ਵਿੱਚ ਸੀਗੇ ਔਰ ਮਾਲ ਰੋਡ ਦੇ ਉੱਪਰ ਸੈਂਟਰਲ ਰੇਲਿੰਗ ਦੇ ਨਾਲ ਗੱਡੀ ਟਕਰਾਈ ਹੈ ਮੈਂ ਮੌਕਾ ਦੇਖਿਆ ਮੌਕੇ ਤੇ ਦੇਖਿਆ ਜਿਹੜੀ ਮੈਂ ਰਿਕਵੈਸਟ ਵੀ ਕਰੂੰਗਾ ਕਾਰਪੋਰੇਸ਼ਨ ਬਠਿੰਡਾ ਨੂੰ ਕਿ ਪੁਲਿਸ ਉਸ ਸੈਂਟਰਲ ਰੇਲਿੰਗ ਦੇ ਜਿਹੜਾ ਇੰਜੀਨੀਅਰਿੰਗ ਡਿਫੈਕਟ ਹੈ ਉਹਨੂੰ ਇੱਕ ਵਾਰੀ ਗੌਰਿਆ ਜਾਏ ਰਿਮੂਵ ਕੀਤਾ ਜਾਏ ਕਿਉਂਕਿ ਮੇਰੀ ਪੁਲਿਸ ਟੀਮ ਜਿਹੜੀ ਉੱਥੇ ਖੜੀ ਸੀ ਜਿਹੜੇ ਚਸ਼ਮਦੀਤ ਗਵਾਹ ਨੇ ਜਿਨ੍ਹਾਂ ਨੇ ਸਾਰਾ ਕੁਝ ਦੇਖਿਆ ਉਹ ਕਹਿੰਦੇ ਜੀ ਉਸ ਜਗ੍ਹਾ ਤੇ ਕਾਫੀ ਐਕਸੀਡੈਂਟ ਹੁੰਦੇ ਨੇ ਮੈਂ ਤੇ ਇਹੀ ਬੇਨਤੀ ਕਰੂੰਗਾ ਪਟੰਡਾ ਕਾਰਪੋਰੇਸ਼ਨ ਨੂੰ ਵੀ ਇੱਕ ਵਾਰੀ ਉਹਨੂੰ ਇੰਜੀਨੀਅਰਿੰਗ ਦੇ ਤੌਰ ਤੇ ਵੀ ਦੇਖਿਆ ਜਾਏ ਕਿ ਕਿਸੇ ਹੋਰ ਬੱਚਿਆਂ ਦੀ ਨੌਜਵਾਨ ਦਾ ਲਾਸ ਨਾ ਹੋਵੇ। ਬਾਕੀ ਪਰਿਵਾਰ ਤੁਸੀਂ ਮਿਲੇ ਹੋ ਤੁਸੀਂ ਦੇਖਿਆ ਮੇਰੀ ਭੈਣ ਛੋਟੀ ਮੇਰੇ ਤੋਂ। ਇਹ ਬੱਚਾ ਮੇਰੇ ਨਾਲ ਬਹੁਤ ਪਿਆਰ ਸੀਗਾ ਮੇਰੇ ਨਾਲ ਹਰ ਇੱਕ ਤਰ੍ਹਾਂ ਦੀ ਆਪਣੀ ਉਸ ਦੀ ਵੇਵ ਲੈਂਥ ਤੇ ਮੇਰੀ ਵੇਵ ਲੈਂਥ ਤੇ ਜਾ ਕੇ ਵੀ ਗੱਲ ਕਰ ਲੈਂਦਾ ਸੀ ਸਿਆਣਾ ਸੀ ਹਸਮੁਖ ਸੀਗਾ। ਪਰ ਸੈਂਸ ਆਫ ਹਿਊਮਰ ਬਹੁਤ ਸੀਗਾ। ਔਰ ਪਰਮਾਤਮਾ ਦੀ ਕੀ ਖੇਡ ਹੈ ਵਾਹਿਗੁਰੂ ਹੀ ਦੱਸ ਸਕਦਾ ਤਾਂ ਸਿੱਖਿਆ ਜੇ ਬਈ ਤਾਂ ਇਸ ਮੰਦਪਾ ਦੀ ਘਟਨਾ ਤੋਂ ਪਿੱਛਲਾ ਅਗਰ ਉਹ ਹੁਣ ਸਾਡੇ ਵਿੱਚ ਹੁੰਦੇ ਤਾਂ ਕਿੰਨੇ ਸਮੇਂ ਬਾਅਦ ਉਹਨਾਂ ਨੇ ਪਬਲਿਕ ਸਰਵਿਸ ਤੇ ਆ ਜਾਣਾ ਸੀ ਕਿੰਨੀ ਦੇਰ ਬਾਅਦ ਉਹਨਾਂ ਨੇ ਪਬਲਿਕ ਦੇ ਵਾਸਤੇ ਸੇਵਾ ਕਰਨੀ ਸੀ ਦੇਖੋ ਅਸੀਂ ਆਪਾਂ ਸਾਰੇ ਜਾਣਦੇ ਆ ਕਿ ਜਿੰਨੇ ਮੈਡੀਕਲ ਦੀ ਭਾਈ ਪੜ੍ਹਾਈ ਕਰਨੀ ਆ ਦਾਖਲਾ ਮੈਡੀਕਲ ਕਾਲਜ ਲੈਣਾ ਆ ਉਹ ਆਪਣੀ ਇੱਕ ਸੁਰਤ ਹੋ ਕੇ ਤੇ 9ਵੀਂ 10ਵੀਂ ਤੋਂ ਪੜ੍ਹਾਈ ਸ਼ੁਰੂ ਕਰਦਾ ਹੈ ਫਿਰ 4.5 5 ਸਾਲ ਮੈਡੀਕਲ ਕਾਲਜ ਦੇ ਨੇ ਇਹ ਜਿਹੜੇ 7-8 ਸਾਲ ਦੇ ਨੇ ਇਹਦੇ ਲਈ ਇੱਕ ਵਾਰੀ ਫਕੀਰੀ ਵਾਂਗੂ ਪੜਨਾ ਪੈਂਦਾ ਹ ਹੁਣ ਉਹਨਾਂ ਦੇ ਕੁਲੀਗ ਆਏ ਨੇ ਨਾਲ 25 ਦੇ ਕਰੀਬ ਜਿਹੜੇ ਉਹਦੇ ਕੁਲੀਗ ਨੇ ਆਦੇਸ਼ ਮੈਡੀਕਲ ਕਾਲਜ ਤੇ ਜਿਹੜੇ ਸੀਨੀਅਰ ਵੀ ਨੇ ਮੈਂ ਨਾਲ ਦੇਖ ਕੇ ਮਹਿਸੂਸ ਕਰ ਰਿਹਾ ਸੀ ਕਿ ਕਿ ਮੈਂ ਇੰਨਾ ਚੋਂ ਉਹਨਾਂ ਨੂੰ ਲੱਭ ਰਿਹਾ ਸੀ ਕਿ ਸ਼ਾਇਦ ਉਹ ਸਾਹਮਣੇ ਆ ਜਾਊਗਾ ਜਾਂ ਇਹ ਕਿਸੇ ਅੱਜ ਤੋਂ ਕੁਝ ਸਾਲ ਬਾਅਦ ਉਹਦੇ ਕਿਸੇ ਚੰਗੇ ਫੰਕਸ਼ਨ ਤੇ ਆਉਂਦੇ ਤੇ ਹੋਰ ਗੱਲ ਹੋਣੀ ਸੀ परे आए ने ਫੇਰ ਵੀ ਸਾਡੇ ਦੁੱਖ ਚ ਸਾਂਝਾ ਸ਼ਰੀਕ ਹੋਏ ਨੇ ਉਹਨਾਂ ਦਾ ਪਿਆਰ ਸੀਗਾ ਕਿ ਆਏ ਨੇ ਔਰ ਮिलापड़ा ਸੀਗਾ ਇਹਨਾਂ ਮੈਨੂੰ ਪਤਾ ਹੈ ਔਰ ਆਸ ਉਮੀਦ ਕਰਦਾ ਕਿ ਇਹ ਲੜਕੇ ਬਿਲਕੁਲ ਜਿਵੇਂ ਤੁਸੀਂ ਪਹਿਲਾਂ ਕਿਹਾ ਹੈ ਕਿ ਇਹਨਾਂ ਨੂੰ ਇਹ ਵੀ ਚਾਹੀਦਾ ਹੈ ਕਿ ਇਹ ਵੀ ਦੇਖਣ ਕਿ ਜਿਹੜੇ ਮਾਂ ਪਿਓ ਮਾਤਾ ਪਿਤਾ ਇਹਨੀ ਮਿਹਨਤ ਕਰਦੇ ਨੇ ਉਹਨਾਂ ਨੇ ਹੁਣੇ ਜਿਵੇਂ ਤੁਸੀਂ ਦੱਸਿਆ ਪੁੱਛਿਆ ਕਿ ਉਹਨੇ ਮੈਡੀਕਲ ਦੀ ਪੜ੍ਹਾਈ ਆਪਣੀ ਕੰਪਲੀਟ ਕਰ ਰਹੀ ਸੀ ਅਗਲੇ ਹਫ਼ਤੇ ਉਹਨੇ ਵਾਪਸ ਆਉਣਾ ਸੀ ਔਰ ਹੁਣ ਇਹ 8 ਸਾਲ ਦੀ ਫਕੀਰੀ ਦੀ ਮਿਹਨਤ ਉਹਨੇ ਪਬਲਿਕ ਸਰਵਿਸ ਤੇ ਲਗਾਉਣ ਦੀ ਕਰਨੀ ਸੀ ਜਵੇਂ ਹੁਣੇ ਇਹਨਾਂ ਦੇ ਇੱਕ ਕੁਲੀਗ ਮਿਲੇ ਸੀ ਕਹਿੰਦੇ ਮੈਂ ਪੀसीएमਐਸ ਕਰ ਰਿਹਾ ਉਹ ਮੈਨੂੰ ਕਹਿੰਦਾ ਸੀ ਕਿ ਮਾਮਾ ਜੀ ਮੈਂ ਪੀਜੀ ਕਰਨੀ ਹੈ ਮੈਂ ਕਈ ਵਾਰੀ ਹੁੰਦਾ ਪੁੱਛਦੇ ਅੱਛਾ ਤੂੰ ਬਾਹਰ ਨਹੀਂ ਜਾਣਾ ਚਾਹੁੰਦਾ ਕਿ ਇਹਨਾਂ ਨੇ ਨਹੀਂ ਜੀ ਬਿਲਕੁਲ ਮੈਂ ਬਾਹਰ ਜਾਣ ਦੀ ਮੇਰੀ ਕੋਈ ਸੋਚ ਨਹੀਂ ਹੈ ਨਾ ਨੀਅਤ ਹੈ ਮੈਂ ਤੇ ਪੀਜੀ ਦੀ ਤਿਆਰੀ ਕਰਨੀ ਹੈ ਤੇ ਪੀਜੀ ਚ ਦਾਖਲਾ ਜਾਣਾ ਹੈ ਤੁਹਾ ਮੈਂ ਉਹਨੂੰ ਕਹਿ ਰਿਹਾ ਸੀਗਾ ਕਿ ਤੁਸੀਂ ਠੀਕ ਹੈ ਪੜ੍ਹਾਈ ਕਰੋ ਔਰ ਪੀਜੀਟੀ ਤਿਆਰੀ ਕਰੋ ਔਰ ਕਰੋ ਕਹਿੰਦਾ ਜੀ ਮੈਂ 6 ਮਹੀਨੇ ਇਹਦੇ ਲਈ ਲਗਾਉਂਗਾ ਇਸ ਚੀਜ਼ ਨੂੰ ਸ਼ੁਰੂ ਕਰ ਸਕੇ ਤੇ ਵਾਹਿਗੁਰੂ ਪਹਿਲੋਂ ਪਤਾ ਨਹੀਂ ਵਾਹਿਗੁਰੂ ਦੀ ਦਾਤ ਸੀ ਉਹਨੇ ਦਿੱਤੀ ਸੀ ਉਹ ਲੈ ਗਏ ਇਸ ਗੱਲ ਦਾ ਕੋਈ ਜਵਾਬ ਨਹੀਂ ਆ ਦੋਏ ਬੱਚੇ ਗਏ ਨੇ ਬਹੁਤ ਦੁੱਖਿਆ ਮੈਂ ਫੇਰ ਧੰਨਵਾਦ ਕਰਦਾ ਤੁਹਾਡਾ ਵੀ ਉਹ ਬਠਿੰਡਾ ਪੁਲਿਸ ਬਠਿੰਡਾ ਸਿਵਲ ਸਰਜਨ ਉਹਨਾਂ ਦੀ ਟੀਮ ਉਹਨਾਂ ਨੇ ਬੜੀ ਕੋਆਪਰੇਸ਼ਨ ਦਿੱਤੀ ਇੱਥੇ ਗੁਰਦਾਸਪੁਰ ਪੁਲਿਸ ਨੇ ਵੀ ਬਹੁਤ ਕੋਆਪਰੇਟ ਕੀਤਾ ਮੇਰੇ ਪਰਿਵਾਰ ਦੇ ਮੇਰੀ ਭੈਣ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਮੇਰੇ ਰਿਸ਼ਤੇਦਾਰ ਦੋਸਤ ਮਿੱਤਰ ਇਹਦੇ ਕਲੀਗਾ ਆਏ ਨੇ ਬੱਚੇ ਦੇ ਜਾਣ ਵਾਲੇ ਦੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਬਹੁਤ-ਬਹੁਤ ਸ਼ੁਕਰੀ ਬਹੁਤ ਵਧੀਆ ਬੰਦਾ ਸੀਗਾ ਜੀ ਮੇਰਾ ਇੱਕ ਸਾਲ ਜੂਨੀਅਰ ਸੀਗਾ ਉਹ ਤੇ ਮੇਰਾ ਕਿਵੇਂ ਬੈਣੀ ਉੱਠਨੀ ਆਵੇ ਵਧੀਆ ਪਿਆਰ ਪੈ ਗਿਆ ਸੀਗਾ ਜੀ ਕਾਫੀ ਢੇਰ ਤੋਂ ਮਤਲਬ 2-3 ਸਾਲ ਹੋ ਗਿਆ ਸੀ ਇਕੱਠੇ ਸੀ ਹਾਂਜੀ ਤੇ ਕਿਵੇਂ ਦਾ ਐਕਸੀਡੈਂਟ ਜਿਹੜਾ ਤੁਹਾਨੂੰ ਪਤਾ ਲੱਗਾ ਕਿਵੇਂ ਸਾਰੀ ਕਹਾਣੀ ਬਣ ਗਈ ਇਹ ਕਿ ਮੈਂ ਤਾਂ ਉੱਥੇ ਸੀਗਾ ਨਹੀਂ ਉਸ ਟਾਈਮ ਮੈਂ ਤਾਂ ਜਲੰਧਰ ਤੋਂ ਬਿਲੋਂਗ ਕਰਦਾ ਸੀ ਤੇ ਜਿੰਨਾ ਸੁਣਨਾ ਚਾਹਿਆ ਜੀ ਇੰਨਾ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ ਸੀਗਾ ਉਹਨਾਂ ਦਾ ਬਸ ਇੰਨੀ ਗੱਲ ਪਤਾ ਹੈ